ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਿਹਾਰ ਦੇ ਜੋ ਮਜ਼ਦੂਰ, ਜੋ ਪ੍ਰਵਾਸੀ punjab ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਵੱਲੋਂ ਤਾਂ ਪੰਜਾਬੀਆਂ ਦੀਆਂ, ਖਾਸ ਕਰਕੇ ਸਿੱਖਾਂ ਦੀਆਂ ਦਸਤਾਰਾਂ ਨੂੰ ਹੱਥ ਪਾਇਆ ਹੀ ਜਾ ਰਿਹਾ ਸੀ, ਪਰ ਹੁਣ ਇਸ ਤੋਂ ਵੀ ਇੱਕ ਬੇਹੱਦ ਸ਼ਰਮਨਾਕ ਅਤੇ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ, ਜੋ ਕਿ ਬਿਹਾਰ ਦੇ ਵਿੱਚ ਅੰਜਾਮ ਦਿੱਤੀ ਗਈ ਹੈ, ਜਿਸ ਦੇ ਤਹਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ punjab ਵੱਲੋਂ ਟੀਮ ਪਹੁੰਚੀ ਅਤੇ ਇਸ ਮੌਕੇ ਤੇ ਉਹਨਾਂ ਨੇ ਇੱਕ ਪੋਸਟ ਦੇ ਰਾਹੀਂ ਜਾਣਕਾਰੀ ਵੀ ਦਿੱਤੀ ਹੈ। ਜੋ ਪੂਰਾ ਮਾਮਲਾ ਹੈ ਉਹ ਸੁਣ ਕੇ ਤੁਹਾਡੇ ਵੀ ਰੌਂਗਟੇ ਖੜ੍ਹੇ ਹੋ ਜਾਣਗੇ। ਜੋ ਕਿ ਪੋਸਟ ਦੇ ਵਿੱਚ ਲਿਖਦੇ ਨੇ, ਵਾਹਿਗੁਰੂ ਸਾਹਿਬ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵਿੱਚ ਜਦੋਂ ਹੁਕਮਨਾਮਾ ਲੈਂਦੇ ਹਨ ਤਾਂ ਉਹਦੇ ਅੱਖਰਾਂ ਵਿੱਚ ਮਿਸਟੇਕ ਹੋ ਰਹੀ ਹੈ, ਇਸ ਕਰਕੇ ਹੁਕਮਨਾਮਾ ਇਸ ਤਰ੍ਹਾਂ ਲੈ ਰਹੇ ਹਨ ਜੀ। ਵਾਹਿਗੁਰੂ ਜੀ, ਬਿਹਾਰ ਦੇ ਜ਼ਿਲ੍ਹਾ ਨਿਵਾਦਾ ਦੇ ਪਿੰਡ ਅੰਬਾ ਦੇ ਮੱਠ ਮੰਦਰ ਵਿੱਚ ਇੱਕ ਮਹੰਤ ਜਿਸ ਦਾ ਨਾਮ ਸ਼ਕਤੀ ਮੁਨੀ ਹੈ, ਜਿਸ ਨੇ ਪਹਿਲਾਂ ਰਜੌਲੀ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਪਾਵਨ ਸਰੂਪ ਬੋਰੇ ਦੇ ਵਿੱਚ ਪਾ ਕੇ ਦੋ ਵਾਹਨ ਪਹੀਏ ਕਨੈਟਿਕ ਸਕੂਟਰੀ ਦੇ ਪੈਰਾਂ ਦੇ ਵਿੱਚ ਰੱਖ ਕੇ ਬੇਅਦਬੀ ਕੀਤੀ ਸੀ ਤੇ ਹੁਣ ਇਸ ਨੇ ਗੁਰੂ ਗ੍ਰੰਥ ਸਾਹਿਬ ਆਪਣੇ ਮੰਦਰ ਵਿੱਚ ਗੱਦੀ ਲਾਹੀ ਹੋਈ ਹੈ ਅਤੇ ਆਪਣੇ ਪੈਰਾਂ ਵਾਲੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਇਹ ਹਰਾਮੀ ਜਟਾਧਾਰੀ ਪਖੰਡੀ ਬਹੁਤ ਵੱਡੀ ਬੇਅਦਬੀ ਕਰ ਰਿਹਾ ਹੈ। punjab ਤੋਂ ਹੋਏ ਸਤਿਕਾਰ ਕਮੇਟੀ ਦੇ ਸਿੰਘ ਕਰ ਰਹੇ ਹਨ, punjab ਤੋਂ ਗਏ ਸਤਿਕਾਰ ਕਮੇਟੀ ਦੇ ਸਿੰਘ ਕਰ ਰਹੇ ਹਨ, ਇਸ ਦੁਸ਼ਟ ਮਹੰਤ ਤੇ ਕਾਰਵਾਈ ਕਰ ਰਹੇ ਹਨ। ਅਸੀਂ punjab ਦੇ ਸਿੰਘਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਦਿੱਤਾ ਜਾਵੇ ਤਾਂ ਜੋ ਇਸ ਦੁਸ਼ਟ ਮਹੰਤ ਤੇ ਪਰਚਾ ਹੋ ਸਕੇ, ਕਿਉਂਕਿ ਇਸ ਮਹੰਤ ਦੀ ਸਰਕਾਰੀ ਦਰਬਾਰੇ ਬਹੁਤ ਪਹੁੰਚ ਹੈ, ਜਿਸ ਕਰਕੇ ਸਾਡੀ ਓਣੀ ਨਹੀਂ ਚੱਲ ਰਹੀ। ਬਾਕੀ ਵਾਹਿਗੁਰੂ ਮਿਹਰ ਕਰਨ, ਇਸ ਮਹੰਤ ਤੇ ਪਰਚਾ ਵੀ ਕਰਵਾਵਾਂਗੇ ਤੇ ਗੁਰੂ ਸਾਹਿਬ ਸਾਡੇ ਨਵੇਂ ਲੜੀਵਾਰ ਪਾਵਨ ਵੀ ਲਾਵਾਂਗੇ। ਅਸੀਂ ਬਿਹਾਰ ਦੇ punjabi ਸਿੰਘਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਜ਼ਰੂਰ ਦਿਓ। ਨਵੇਂ ਲੜੀਵਾਰ ਸਰੂਪ ਹਨ, ਪਟਨਾ ਸਾਹਿਬ ਕਮੇਟੀ ਦੀ ਦੇਣ ਹੈ। ਦਾਸ ਮਨਦੀਪ ਸਿੰਘ, ਸ੍ਰੀ ਅੰਮ੍ਰਿਤਸਰ ਸਾਹਿਬ, ਸੇਵਾਦਾਰ ਸਤਿਕਾਰ ਕਮੇਟੀ punjab. ਜੋ ਕਿ ਇਹਨਾਂ ਨੇ ਜੋ ਕੁਝ ਵੀ ਦੱਸਿਆ ਤੁਹਾਡੇ ਵੀ ਰੌਂਗਟੇ ਖੜ੍ਹੇ ਕਰਦਾ ਕਿਵੇਂ ਇੱਕ ਮੁਨੀ ਜੋ ਮੰਦਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆਪਣੇ ਪੈਰਾਂ ਦੇ ਵਿੱਚ ਕਰੀ ਬੈਠਾ ਤੇ ਇਸ ਤੋਂ ਪਹਿਲਾਂ ਵੀ ਇਸਨੇ ਰਜੌਲੀ ਵਿਖੇ ਗੁਰੂ ਗ੍ਰੰਥ ਸਾਹਿਬ ਦੇ ਚਾਰ ਸਰੂਪ ਕਨੈਟਿਕ ਸਕੂਟਰੀ ਤੇ ਪੈਰਾਂ ਦੇ ਵਿੱਚ ਰੱਖ ਕੇ ਲਿਜਾਂਦੇ ਹੋਏ ਬੇਅਦਬੀ ਕੀਤੀ ਸੀ ਤੇ ਹੁਣ ਇਹ ਦੁਸ਼ਟ ਫਿਰ ਤੋਂ ਬੇਅਦਬੀ ਜਾਣਬੁੱਝ ਕੇ ਕਰ ਰਿਹਾ ਹੈ, ਜਦ ਕਿ ਇਸ ਦੀ ਸਰਕਾਰੀ ਦਰਬਾਰੇ ਚੱਲ ਰਹੀ ਹੈ। ਇਹ ਸਤਿਕਾਰ ਕਮੇਟੀ ਦਾ ਕਹਿਣਾ, ਜਿਸ ਕਰਕੇ ਇਸ ਤੇ ਕਾਰਵਾਈ ਨਹੀਂ ਹੋ ਰਹੀ ਅਤੇ ਸਿੰਘਾਂ ਨੂੰ ਇੱਥੇ ਪਹੁੰਚਣ ਦੀ ਬੇਨਤੀ ਕੀਤੀ ਗਈ ਹੈ। ਪੂਰਾ ਮਾਮਲਾ ਕੀ ਹੈ, ਵੀਡੀਓ ਵੀ ਦੇਖੋ। ਕਿ ਤੁਹਾਨੂੰ ਲੱਗਦਾ ਹੈ ਕਿ ਇਸ ਦੁਸ਼ਟ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ? ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਲਿਖ ਕੇ ਆਪਣੇ ਵਿਚਾਰ ਪ੍ਰਗਟ ਜ਼ਰੂਰ ਕਰੋ ਜੀ।
ਕਰਦੇ ਹਾਂ ਤੇ ਤੁਸੀਂ ਆਕਾ ਕੀ ਕੀ ਕਰੋ ਇਹ ਸਰਾਣੇ ਤੇ ਚੱਕੋ, ਸਾਰੇ ਸਰਾਣੇ ਵਿੱਚ ਇੱਥੇ ਵੀ ਲੇਡੀਆਂ ਲਾਈਏ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ, ਇਹ ਨਾ ਬਿਹਾਰ ਦੇ ਵਿੱਚ ਪਿੰਡ ਹੈਗਾ ਅੰਬੂਆ, ਜ਼ਿਲ੍ਹਾ ਨਵਾਦਾ। ਤੋ ਆਪ ਜੀ ਦੇਖੋ, ਅਸੀਂ ਇਸ ਮੰਦਿਰ ਤੇ ਪਹੁੰਚੇ ਹਾਂ ਤੇ ਇਹ ਦੇਖੋ, ਇਹ ਗੱਦੀ ਲੱਗੀ ਹੋਈ ਆ, ਇਹ ਗੱਦੀ ਲੱਗੀ ਹੋਈ ਆ।
ਅਰੇ ਇੱਧਰ ਆਓ ਵੀਰ ਜੀ, ਇੱਧਰ। ਅਰੇ ਇੱਧਰ ਆਓ ਨਾ।
ਇੱਧਰ ਦੇਖੋ,
ਹਾਂਜੀ, तो
ਤੁਹਾਨੂੰ ਕਿਹਾ ਸੀਗਾ।
ਇੱਧਰ ਦੇਖੋ, ਇੱਧਰ ਉਧਰ ਕਰੋ।
ये देखो जहाँ गुरु ग्रंथ साहब का प्रकाश है।
ਜੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਦੇਖੋ ਇਹ ਆ ਦੇਖੋ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਕੇ
ਆ ਸਰ ਵਿਛੌਤੀ ਹੈ ਕੋਲ ਕਿੱਲੇ ਦੇ ਕੋਲ ਇਹ ਕੋਲ ਕਿੱਲੇ ਦੇ ਇਹ ਨੇ ਲੇਡੀਆਂ।
ਇਹ ਗੁਰੂ ਗ੍ਰੰਥ ਸਾਹਿਬ ਜੀ, ਇਹ ਮੱਛਰ ਅੰਡੇ ਦਿਖੇ ਹੋਏ ਆ।
ਦੇਖੋ ਸੰਗਤ ਜੀ, ਇੱਥੇ ਸਰੂਪ ਮਹਾਰਾਜ ਦਾ, ਸਰੂਪ ਮਹਾਰਾਜ ਦਾ ਇੱਥੇ ਪ੍ਰਕਾਸ਼ ਕੀਆ ਹੈ।
ਹਾਂ, ਆਂਡੇ ਦੇ ਕੋਲ ਕਿੱਲੇ, ਕੋਲ ਬੋਲੋ, ਕੋਲ ਕਿੱਲੇ ਦੇ ਆਂਡੇ ਨੇ।
ਕਿਆ ਹਾਲ ਹੁਆ ਜੀ। ਦੇਖੋ ਸੰਗਤ ਜੀ, ਸਾਨੂੰ ਵੀ ਹਿੰਦੀ ਆ ਗਈ।
ਹਾਂ ਦੇਖੋ, ਇਹ ਦੇਖੋ ਸੰਗਤ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪਤਾ ਲੱਗੇ ਆਪਣੇ punjab.
ਹੋਏ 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 ਹੋਏ।
ਧੰਨ ਗੁਰੂ ਰਾਮਦਾਸ। ਇਹ ਪਤਾ ਨਹੀਂ ਅੰਡੇ ਕਾਏ ਕੀ ਕਰਲੀ ਕੇ ਸੱਪ ਕੇ ਆ।
ਇਹ ਕੋਲ ਕਿੱਲੇ ਦੇ, ਕੋਲ ਕਿੱਲੇ ਦੇ ਬਾਬਾ ਜੀ, ਤੁਹਾਨੂੰ ਕਹਿ ਰਿਹਾ ਕੋਲ ਕਿੱਲੇ ਦੇ ਆਂਡੇ, ਮੈਂ ਪਹਿਲਾਂ ਵੀ ਸਾਫ਼ ਕਰ।
ਇਹ ਦੇਖੋ, ਇਹ ਮਹਾਰਾਜ ਦਾ ਪ੍ਰਕਾਸ਼ ਹੈ। ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਇਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਹੈ ਇਸ ਜਗ੍ਹਾ ਤੇ।
ਇਹ ਬਿਨਾਂ ਬੋਲੋ ਬਿਨਾਂ
ये मंदिर का क्या नाम है?
ਅੰਬਾ, ਅੰਬਾ,
कौन सा मंदिर है बाबा?
ਅੰਮਾ।
अंबा
ਵੰਸ਼ ਗੋਪਾਲਾ ਮੋਆ, ਵੰਸ਼ ਗੋਪਾਲ ਮਾਮਾ।
बास गोपाल महंत डुगडुग। हाँ जी, ये देखो आप जी, ये गुरु ग्रंथ साहब जी,
ਆ ਕਦੀ ਵੀ ਰੁਮਾਲਾ ਸਭ ਨਹੀਂ ਲਗਾਏ ਨੇ,
ये ना प्रकाश ऐसे गुरु ग्रंथ साहब। देखो धूल मिट्टी किस तरह चढ़ी हुई है।
ਇਹ ਰੱਖੇ ਰਹਿੰਦੇ ਨੇ। ਹਾਂ
तो डेली पूजा पाठ होता है वो ऐसा वहाँ पूरे पूजा पाठ करता प्रत्येक दिन होता है।
ਹਾਂ, ਇਹੀ ਪੂਜਾ ਪਾਠ ਹੋ ਰਿਹਾ।
ਦੇਖੋ ਸੰਗਤ ਜੀ, ਪੂਜਾ ਪਾਠ ਹੋ ਰਿਹਾ,
संध्या आरती सुबह।
ਹਾਂ,
ਇਹ ਪੂਜਾ ਪਾਠ ਹੋ ਰਿਹਾ।
जहाँ डेली पूजा पाठ कहते करते पूजा पाठ
ਦੇਖੋ ਦੇਖੋ ਜੀ,
ਇਹ ਪਹਿਲਾਂ ਡੇਲੀ ਪੂਜਾ ਪਾਠ
तो जब जब उसका नियम है, जब जब वहाँ पे लोग
साल में दो बार सफाई होती है।
साल में दो बार सफाई होती है बस, डेली नहीं होती।
ਦੋ ਵਾਰ। ਨਹੀਂ, ਡੇਲੀ ਕਿਉਂ ਹੁੰਦੀ
नहीं, डेली प्रत्येक दिन होती है,
मंदिर डेली होती है।
अच्छा,
प्रत्येक दिन इधर भी।
यहाँ धूप धूप संध्या डेली होती है, सफाई दो बार होती है।
अपना अपना वस्त्र दो, अपना वस्त्र निकालो, अपने वस्त्र निकालो, अपने वस्त्र दो, कैमरे को परे दो, परे कर।
संध्या धूप सुबह शाम होती है, सफाई दो बार।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਹਾਂਜੀ,
ਬਾਬਾ ਜੀ?
ਆ ਦਿਓ ਜੱਗ ਥੋੜਾ ਸਾ ਪਾਣੀ।
ਪਾਣੀ ਜ਼ਿਆਦਾ ਬਾਬਾ ਡੋਲੋ ਨੇ, ਤੁਸੀਂ ਪਾਣੀ ਬੜਾ ਡੋਲ
ਇਹ ਸਾਹਮਣੇ ਗੱਦੀ
ਉਹ ਯਾਰ ਕੋਈ
ਦਿੰਦੇ ਹੋ,
ਲੱਗੀ ਹੋਈ ਹੈ, ਇਹ ਸਾਹਮਣੇ ਗੱਦੀ।
ਨਹੀਂ। ਸਤ ਬਸ ਬਸ।
ਇਹ ਸਾਰਾ ਕਿਚ ਕਿਚ ਕਰ ਦਿਓਗੇ ਫਿਰ।
ਇਹ ਦੇਖੋ, ਹੁਣ ਸੰਗਤ ਜੀ ਦੱਸੋ ਇਸ ਤੇ ਕੀ ਹੋਣਾ ਚਾਹੀਦਾ।
ਸਤਨਾਮ ਵਾਹਿਗੁਰੂ, ਸਤਨਾਮ
ਆਪ ਜੀ ਆਪਣੇ ਸਾਰੇ ਵਿਊ ਦੱਸੋ ਵੀ ਇਹ ਮਹਾਰਾਜ ਦਾ ਇਹਦਾ ਪ੍ਰਕਾਸ਼ ਹੈ। ਇਹ
ਬੋਲੇ
ਵਾਹਿਗੁਰੂ,
ਦੇਖੋ ਜੀ, ਅੱਜ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਬਿਹਾਰ ਦੇ ਆ, ਬਿਹਾਰ ਵਿੱਚ ਅੰਬੂਆ ਸ਼ਹਿਰ, ਜ਼ਿਲ੍ਹਾ ਨਵਾਦਾ ਪੜਤਾ ਹੈ।
आप थोड़ा साफ करेंगे।
ਇਹਦੇ ਨਾਲ ਕਰੋ, ਮੈਂ ਇਹਦੇ ਨਾਲ
नहीं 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 नहीं, गिल्ला को ये
ਦੇਖੋ,
ਤੇ ਬਾਬਾ ਜੀ
नीचे मारा है ना, इससे थोड़ी होगा। ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੱਚੇ ਪਾਤਸ਼ਾਹ
ਬੋਲੇ
जहाँ थाना कौन सा लगता है?
ਕਹੋ ਟਲ ਗੁਰੂ ਸੇਵੀਆ, ਅਹਣਜ ਸਹਿਜ ਸੁਭਾਏ।
हाँ, ਸਹਿਜ ਸੁਹਾਏ।
ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ।
पर से ऐसे पकड़ कर, सीधा पकड़ कर।
ਹੋਵੈ
देखो जी,
ਇਹਦੇ ਨਾਲ ਸਾਫ਼ ਕਰੀਦਾ ਪਰ ਕੋਈ ਗੱਲ ਨਹੀਂ ਤਾਂ
ਸਿਫਤ ਕੋ ਸੰਮਦੀ ਨੂਰ ਅਰਸੋਂ ਪੁਰਸੋਂ ਚਟਿਐ।
चौर साहब
चावल है, चावल चावल
ਤੁਧ ਡਿਠੇ ਸੱਚੇ
सीधा सीधा रखो।
मंदिर में जो चावल डुलाते ले आई।
ਬਾਦਸ਼ਾਹ, ਮਲ ਜਨਮ ਜਨਮ ਦੀ ਕਟਿਐ। ਸੱਜਣ ਸੱਚਾ ਪਾਤਸ਼ਾਹ ਸ੍ਰੀ ਸ਼ਾਹ ਸ਼ਾਹ।
चावल नहीं डुलाते हैं जलिया वाला से उजर का नहीं डुलाते हैं ऐसे ऐसे वाला से।
ਜਿਸ ਪਾਸ ਬੈਠਿਆਂ ਸੋ ਚੋਰ ਸਾਹਿਬ ਲਿਆ ਗਿਆ ਬਾਬਾ ਸਭਨਾ ਦਾ ਵੇਸ
ਚੌਰ ਸਾਹਿਬ ਲਓ ਜਰਾ।
ਇਹਦੇ ਨੀਚੇ ਸਾਫ਼ ਕਰੀਏ, ਇਹਦੇ ਨੀਚੇ ਲੜੀਆਂ
ਇਹ ਦੇਖੋ ਜੀ,
ਦੇ।
ਲੜੀਵਾਰ ਦੇ ਸਰੂਪ ਨੇ।
ਲੜੀਵਾਰ ਪ੍ਰਕਾਸ਼ ਹੈ।
ਹਾਂ, ਲੜੀਵਾਰ ਪ੍ਰਕਾਸ਼ ਨੇ,
ਜਿਸ ਪਾਸ ਬੈਠਿਆਂ ਸੋਹੀਐ ਸਭਨਾ।
ਪਾਤਸ਼ਾਹੀ ਨੇ ਲੜੀਵਾਰ ਦੇ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਹਰਨਾਮ।
ਸੋਹੀ ਮਹਲਾ ਪਹਿਲਾ। ਜੋਗੀ ਹੋਵੇ ਜੋਗ ਮੈਂ, ਭੋਗੀ ਹੋਵੇ ਹੋਵੇ ਖਾਏ। ਤਪੀਆ ਹੋਵੇ ਮੈਂ ਪੁਕਾਰੇ, ਤੀਰਥ ਮਲ ਮਲ ਲੈ ਜਾਏ। ਤੇਰਾ ਦਸੜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੇਰਾ ਦਸੰਦੜਾ ਸੁਣੀ ਜੈਸਾ ਖਾਈਏ ਵੇਖੋ
ਆ ਚੌਰ ਸਾਹਿਬ ਧੋਇਆ ਵੀ ਨਹੀਂ ਕਿੰਨੇ ਸਾਲ ਧੋਇਆ ਵੀ ਨਹੀਂ, ਜਾਲੇ ਲੱਗੇ ਨੇ,
ਇਹ ਦੇਖੋ ਜੀ ਚੌਰ ਸਾਹਿਬ।
ਜੈਸਾ ਦੀਜੇ ਸੋ ਸੁਣੇ
ਵਾਹਿਗੁਰੂ ਵਾਹਿਗੁਰੂ ਮਹਾਰਾਜ ਸ੍ਰਿਸ਼ਟੀ ਦੇ ਮਾਲਕ ਧੰਨ ਧੰਨ ਸ਼ਾਹ ਸ਼ਬਦ ਗੁਰੂ।
ਆ ਜਾਲੇ ਲੱਗੇ ਨੇ ਸਾਰੇ,
ਗੁਰੂ ਜੀ,
ਖਾਣੇ
ਕਿੰਨੇ ਸਾਲਾਂ ਤੋਂ ਨਹੀਂ ਧੋਏ ਜੀ।
ਸੋ
ਇਹ ਬਿਹਾਰ ਦੇ ਵਿੱਚ ਹੈ ਜੀ। ਇਹਦੇ ਦੇਖੋ ਗੱਦੀ ਲੱਗੀ ਹੋਈ ਹੈ ਰਾਸੀਅਨ ਦੀ।
ਇਹੋ ਸੋ ਨਾਨਕ।
ਇੱਥੇ ਪੰਡਤ ਬਹਿੰਦੇ ਨੇ, ਤੇ ਪੰਡਤ ਜਿੱਥੇ ਬਹਿੰਦੇ ਇੱਥੇ ਗੁਰੂ ਗ੍ਰੰਥ ਸਾਹਿਬ ਨਾਲ
ਇੱਥੇ ਪੰਡਤ ਬਹਿੰਦੇ ਸਾਹਮਣੇ, ਇਸਕੇ ਉੱਪਰ ਪੰਡਤ ਬੈਠਦੇ।
ਸੰਗਤ ਜੀ ਦੇਖੋ, ਇਹ ਗੁਰੂ ਸਾਹਿਬ ਦਾ ਤੁਸੀਂ ਆਪ ਦੇਖੋ, ਗੁਰੂ ਸਾਹਿਬ ਦਾ ਹੁਕਮਨਾਮਾ ਵੀ ਆਇਆ,
ਦੱਸੋ ਜੀ ਬਾਬਾ ਜੀ।
ਜੋਗੀ ਹੋਵੇ ਜੋਗ
ਜੋਗੀ ਹੋਵੇ ਜੋਗ। ਮਹਾਰਾਜ ਨੇ ਸਾਰਾ ਗੁਰਬਾਣੀ ਦਾ ਆਪਣਾ ਹੁਕਮਨਾਮਾ ਦੱਸਤਾ ਵੀ ਜਿਹੜਾ ਜੋਗੀ ਕਿੱਦਾਂ ਦਾ ਹੋਣਾ ਚਾਹੀਦਾ। ਸਾਰਾ ਗੁਰੂ ਸਾਹਿਬ ਨੇ ਆਪਣਾ ਸਾਨੂੰ ਹੁਕਮਨਾਮਾ ਬਖਸ਼ਿਸ਼ ਕੀਤਾ। ਐਦਾਂ ਦਾ ਜੋਗੀ ਨਹੀਂ ਜਿਹੜਾ ਗੁਰੂ ਸਾਹਿਬ ਲਾਗੇ ਜਿਹੜਾ ਗੱਦੀ ਲਾ ਕੇ ਜਿਹੜਾ ਬਹਿੰਦਾ ਹੋਵੇ।
ਉਹ ਬਹਿੰਦਾ ਇੱਥੇ, ਹਾਂ,
ਸਤਿਗੁਰੂ ਜੀ ਆਹ ਦੇਖੋ, ਇੰਨਾ ਸਤਿਗੁਰੂ ਦਾ ਕੋਈ ਨਾ ਚੰਦੋਆ ਸਾਹਿਬ ਹਾਂ, ਇਦਾਂ ਹੀ ਆਂਡੇ ਦਿੱਤੇ ਆ।
ਕੁਛ ਨਹੀਂ,
ਆਪ ਤੁਸੀਂ ਹੁਣ ਪੜ੍ਹ ਲਓ ਸੰਗਤ ਜੀ, ਗੁਰੂ ਸਾਹਿਬ ਦਾ ਹੁਕਮਨਾਮਾ ਪੜ੍ਹ ਲਓ ਆਪ ਤੁਸੀਂ।
ਲੜੀਵਾਰ ਦਾ ਸਰੂਪ ਹੈ।
ਕਿਰਲੀਆਂ ਨੇ ਆਂਡੇ दिए, ਕਿਰਲੀਆਂ ਨੇ, ਕੋੜ ਕਿਰਲੀਆਂ ਨੇ।
ਗੁਰੂ ਸਾਹਿਬ ਨੇ ਕਿਰਪਾ ਕੀਤੀ, ਹੁਕਮਨਾਮਾ ਚੜ੍ਹਦੀ ਕਲਾ 'ਚ ਬਖਸ਼ਿਸ਼ ਕੀਤਾ, ਜੋ ਇੱਥੇ ਹੋਣਾ ਚਾਹੀਦਾ ਸੀ ਸਾਰਾ ਆਪਾਂ ਤਾਂ ਤੇ ਆਪਾਂ ਹੁਣ ਕਰਾਂਗੇ।
ਹਾਂ, ਕੋੜ ਕਿੱਲੇ ਨੇ ਆਂਦੇ ਨੇ,
ਇਹ ਦੇਖੋ ਗੱਦੀ। ਵਾਹਿਗੁਰੂ। ਆਂਦੇ ਆ ਸਤਿਕਾਰ ਕਮੇਟੀ ਵਾਲੇ ਜੀ ਗੁਰੂ ਨੂੰ ਤੋੜਦੇ ਆ। ਇਹ ਦੇਖੋ ਜੀ, ਇਹ ਹੈਗਾ ਤੇ ਆਂਦੇ ਸਾਹਮਣੇ ਗੱਦੀ। ਇਹ ਕੀ ਹੈਗਾ?
ਇਹ ਪੰਡਤ ਬਹਿੰਦੇ ਨੇ।
ਨਹੀਂ, ਇਹ ਕੀ ਹੈਗਾ?
ਇਹ ਵੀ ਇਹ ਪਤਾ ਨਹੀਂ ਗ੍ਰੰਥ ਕਿ ਰਾਮਾਇਣ ਦੇਖਣਾ ਪਏਗਾ ਇਹਨੂੰ।
ਦੇਖਣਾ ਪੜੋ।
ਆ ਲਿਆਓ ਜੀ, ਇੱਧਰ ਆਓ, ਇੱਧਰ ਆਓ ਬਾਈ।
ਇਹ ਪੁਰਾਤਨ।
ਉਂਗਲ ਪਰੇ ਕਰੋ ਨਾ।